ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਪੰਜ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਸ਼ਾਮ ਦਾ ਤਕਰੀਬਨ ਪੰਜ ਤੋਂ ਸਾਢੇ ਕੁ ਪੰਜ ਵਜੇ ਦਾ ਜਿਹੜਾ ਸਮਾਂ ਜਿਹੜਾ ਕਰੈਕਟ ਹੈਗਾ। ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਪਿੰਡ ਜੇਠੂਵਾਲ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ ਹੈਗਾ। ਨਗ ਜਿਹੜੇ ਆ ਦੋਸਤੋ ਤੁਹਾਨੂੰ ਅੱਜ ਆਪਾਂ ਤਿੰਨ ਦਿਖਾਉਣੇ ਆ। ਜੇਕਰ ਆਪਾਂ ਗੱਲ ਕਰੀਏ ਤਾਂ ਦੋਸਤੋ ਜਿਹੜਾ ਪਸ਼ੂ ਵਪਾਰ ਦਾ ਬਿਲਕੁਲ ਕੰਮ ਨਹੀਂ ਹੈਗਾ, ਬਿਲਕੁਲ ਘਰੇਲੂ ਡੇਅਰੀ ਫਾਰਮਿੰਗ ਦਾ ਵੀਰ ਉਹਨਾਂ ਦਾ ਜਿਹੜਾ ਕੰਮ ਆ। ਤਕਰੀਬਨ ਐਨੀਮਲ ਤੁਸੀਂ ਦੇਖ ਸਕਦੇ ਹੋ, ਇੱਕ ਸ਼ਹਿਰ ਦਾ ਏਰੀਆ ਬਿਲਕੁਲ ਨਾਲ ਲੱਗਦਾ ਤੇ ਜਿਹੜਾ ਡੇਅਰੀ ਫਾਰਮਿੰਗ ਦਾ ਜਿਹੜਾ ਦੋਸਤੋ ਕੰਮ ਆ, ਦੁੱਧ ਦਾ ਕੰਮ ਆ ਵੀਰ ਉਹਨਾਂ ਦਾ ਖਾਸੇ ਤੌਰ ਤੇ। ਤੇ ਉਹਨਾਂ ਦੇ ਵਿੱਚੋਂ ਜਿਹੜਾ ਦੋਸਤੋ ਦੋ ਐਨੀਮਲ, ਤਿੰਨ ਐਨੀਮਲ ਜਿਹੜੇ ਵਿਕਾਊ ਨੇ ਤੇ ਮੱਝਾਂ ਇਹਨਾਂ ਦੀਆਂ ਮਦਰ ਜਿਹੜੀਆਂ ਹੈਗੀਆਂ ਨੇ ਉਹ ਵੀ ਵੀਰ ਉਹਨਾਂ ਦੇ ਕੋਲ ਆ। ਤਕਰੀਬਨ ਆਪਾਂ ਜਿਹੜੀਆਂ ਕੱਟੀਆਂ ਝੋਟੀਆਂ ਵੇਚ ਰਹੇ ਨੇ ਉਹਨਾਂ ਦੀ ਮਦਰ ਦਾ ਰਿਕਾਰਡ ਵੀ ਪੁੱਛਾਂਗੇ ਤੇ ਰਿਕਾਰਡ ਇਕੱਲਾ ਪੁੱਛਣ ਤੱਕ ਸੀਮਿਤ ਨਹੀਂ ਗਾ ਵੀ ਤੁਸੀਂ ਜਿਸ ਵੀ ਮਦਰ ਦੀ ਆਪਾਂ ਦੋਸਤੋ ਮਿਲਕਿੰਗ ਦੱਸਾਂਗੇ ਤੁਹਾਨੂੰ, ਤੁਸੀਂ ਘਰੇ ਜਦੋਂ ਵਿਜ਼ਿਟ ਕੀਤੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਬੜੀ ਤਸੱਲੀ ਦੇ ਨਾਲ ਜਿਹੜੀ ਮਦਰ ਦੀ ਚੁਆਈ ਦੇਖ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਤੁਸੀਂ ਕੋਈ ਵੀ ਕੱਟੀ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜਾਂ ਝੋਟੀ ਦਿਖਾ ਰਹੇ ਹਾਂ ਉਹ ਖਰੀਦ ਸਕਦੇ ਜੀ। ਇੱਕ ਤੁਹਾਨੂੰ ਜਰਸੀ ਵਹਿੜ ਦਿਖਾਵਾਂਗੇ, ਸੂਈ ਆ ਤਾਜੀ ਤੇ ਮਿਲਕਿੰਗ ਪ੍ਰੋਪਰ ਕਿੰਨੀ ਹੈ ਇਸ ਦੇ ਥੱਲੇ ਹੁਣ ਮੌਜੂਦਾ, ਉਹ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਠੀਕ ਹੈ ਜੀ, ਤੇ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਵੀਰ ਦੇ ਨਾਲ ਕਰ ਲੈਂਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਫਾਰਮ ਤੇ ਆਉਣ ਦਾ ਜੀ।
ਠੀਕ ਹੈ ਵੀਰ ਜੀ, ਮਿਹਰਬਾਨੀ ਤੁਹਾਡੀ ਵੀ ਬਹੁਤ ਬਹੁਤ। ਤੇ ਮੈਂ ਵੀਰ ਜਿੱਦਾਂ ਦੱਸਤਾ ਵੀ ਤਕਰੀਬਨ ਇੱਕ ਆਪਣੇ ਭੈਣ ਭਰਾ ਜਿਹੜੇ ਹੈਗੇ ਉਹਨਾਂ ਨੂੰ ਆਪਣਾ ਨਾਮ ਵੀ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਭਾਜੀ ਸ਼ਮਸ਼ੇਰ ਸਿੰਘ, ਪਿੰਡ ਜੇਠੂਵਾਲ ਜੀ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ,
ਅੰਮ੍ਰਿਤਸਰ ਤੋਂ ਕੁੱਲ ਹੈਗਾ ਜੀ ਸਾਡਾ ਅੱਠ ਕੁ ਕਿਲੋਮੀਟਰ।
ਠੀਕ ਹੈ ਜੀ,
ਹਾਂਜੀ, ਤੇ ਜੰਡਿਆਲੇ ਤੋਂ ਸਾਡਾ ਗਿਆਰਾਂ ਕਿਲੋਮੀਟਰ ਜੀ।
ਠੀਕ ਆ। ਤੇ ਅੰਮ੍ਰਿਤਸਰ ਤੋਂ ਆਪਣਾ ਬਟਾਲੇ ਰੋਡ ਤੇ ਪੈ ਜਾਂਦਾ ਹੈ ਨਾ ਜੀ?
ਹਾਂਜੀ ਹਾਂਜੀ, ਬਟਾਲੇ ਰੋਡ ਤੇ ਗਲੋਬਲ ਤੋਂ ਪਹਿਲਾ ਕੱਟ ਆਉਂਦਾ ਜੀ ਸੱਜੇ ਪਾਸੇ ਮੁੜਨਾ, ਬਟਾਲਾ ਰੋਡ।
ਹਾਂਜੀ ਬਿਲਕੁਲ ਜੀ, ਬਿਲਕੁਲ
ਗਲੋਬਲ ਇੰਸਟੀਚਿਊਟ ਸਾਡੇ ਕਾਫੀ ਮਸ਼ਹੂਰ ਹੈ ਜੀ।
ਬਿਲਕੁਲ ਸਰ, ਬਿਲਕੁਲ। ਤੇ ਦੋਸਤੋ ਬਿਲਕੁਲ ਜੇਠੂਵਾਲ ਪਿੰਡ ਨਾਰਮਲੀ ਸਾਰੇ ਵੀਰ ਜਾਣਦੇ ਆ, ਅੰਮ੍ਰਿਤਸਰ ਦਾ ਬਿਲਕੁਲ ਨਜ਼ਦੀਕੀ ਦਾ ਪਿੰਡ ਆ। ਜੇਠੂਵਾਲ ਪਿੰਡ ਦੀ ਲੋਕੇਸ਼ਨ ਸੈੱਟ ਕਰਕੇ ਤੁਸੀਂ ਇਸ ਘਰ ਵਿਜ਼ਿਟ ਕਰ ਸਕਦੇ ਹੋ। ਠੀਕ ਆ ਜੀ। ਸ਼ਮਸ਼ੇਰ ਵੀਰੇ ਦੇ ਜਿਹੜੇ ਸੰਪਰਕ ਨੰਬਰ ਨੇ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੀ ਕਰ ਦੂੰਗਾ। ਸ਼ਮਸ਼ੇਰ ਵੀਰ, ਇੱਕ ਸੰਪਰਕ ਨੰਬਰ ਵੀ ਆਪਣੇ ਨਾਲ ਸਟਾਰਟਿੰਗ ਤੋਂ ਜ਼ਰੂਰ ਦੱਸ ਦਿਓ।
ਮੇਰਾ ਭਾਜੀ ਸੰਪਰਕ ਨੰਬਰ ਇੱਕ ਹੈ ਛਿਹੱਤਰ ਛੱਬੀ ਚੁਰਾਨਵੇਂ ਜੀ ਬਹੱਤਰ ਗਿਆਰਾਂ, ਤੇ WhatsApp number ਹੈਗਾ ਜੀ ਨੜਿਨਵੇਂ ਅਠਾਸੀ ਗਿਆਰਾਂ ਪੱਚੀ ਪੈਂਤੀ ਜੀ।
ਹਾਂਜੀ ਠੀਕ ਹੈ ਜੀ। ਤੇ ਸੋ ਦੋਸਤੋ ਇਹ ਨੰਬਰ ਤੁਸੀਂ ਜ਼ਰੂਰ ਨੋਟ ਕਰ ਲਿਓ ਤੇ ਮੈਂ ਸਕਰੀਨ ਤੇ ਵੀ ਲਗਾਤਾਰ ਜਿਹੜੇ ਚੱਲਦੇ ਕਰਦੇ ਨੇ ਹੁੰਦੇ ਆ ਨੰਬਰ, ਤੁਸੀਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਗੱਲਬਾਤ ਵੀਰ ਦੇ ਨਾਲ ਕਰਨੀ ਆ ਤੁਸੀਂ ਨੇ।
ਵੀਰ, ਪਹਿਲੇ ਨੰਬਰ ਤੇ ਆਪਾਂ ਜਰਸੀ ਵਹਿੜ ਦੇਖ ਰਹੇ ਹਾਂ ਤੇ ਪੂਰੀ ਇਨਫੋਰਮੇਸ਼ਨ ਦੇਣੀ ਆਪਾਂ।
ਹਾਂਜੀ।
ਜਰਸੀ ਵਹਿੜ ਵੀਰੇ ਕਿੰਨਵਾਂ ਸੂਆ ਸੂਈ ਤੇ ਕਿੰਨੇ ਕੁ ਦਿਨ ਦੀ ਹੋ ਗਿਆ ਸਮਾਂ ਸੂਈ ਨੂੰ?
ਇਹਨੂੰ ਭਾਜੀ ਅੱਜ ਦੂਸਰਾ ਸੂਆ ਜੇ ਇਹਦਾ, ਤੇ ਇਹਨੂੰ ਅੱਜ ਸੂਈ ਨੂੰ ਦਸ ਕੁ ਦਿਨ ਹੋ ਚੁੱਕੇ ਜੀ ਭਾਜੀ।
ਹਾਂਜੀ, ਦਸ ਕੁ ਦਿਨ ਹੋ ਗਏ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਹੁਣ ਇਸ ਟਾਈਮ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਤਿਆਰ ਹੈ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਦੂਜਾ ਸੂਆ, ਸੈਕਿੰਡ ਟਾਈਮਰ ਆ, ਸੈਕਿੰਡ ਲੈਕਟੇਸ਼ਨ ਦੇ ਵਿੱਚ ਸੂਈ ਆ ਤੇ ਤਕਰੀਬਨ ਦਿਨ ਵੀਰ ਨੇ ਦੱਸਤੇ ਆ। ਮਗਰ ਜਿਹੜਾ ਬੱਚਾ ਦੋਸਤੋ ਉਹ ਵੀ ਪਿਓਰ ਜਰਸੀ ਵੱਛੀ ਆ।
ਜਰਸੀ
ਠੀਕ ਆ, ਆ ਕਰੋ ਚੈੱਕ, ਜਰਸੀ ਵੱਛੀ ਆ ਤੇ ਬਾਰਾਂ ਕਿਲੋ ਨੈਟ ਜਿਹੜਾ ਦੁੱਧ ਹੁਣ ਮੌਕੇ ਦਾ ਰੈਡੀ ਆ। ਠੀਕ ਆ, ਤੇ ਆਪ ਵੀ ਵੱਛੀ ਆ ਦੋਸਤੋ ਤੇ ਮਗਰ ਵੀ ਵੱਛੀ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਥਣ ਦੀ ਜਿਹੜੀ ਕੁਆਲਿਟੀ ਆ, ਆਰਡਰ ਜਿਹੜਾ ਹੈਗਾ ਦੋਸਤੋ ਮੇਰਾ ਜਿਹੜਾ ਸਮਾਂ ਹੈਗਾ ਤੁਸੀਂ ਜ਼ਰੂਰ ਨੋਟ ਕਰ ਲਿਓ। ਟਾਈਮ ਟੂ ਟਾਈਮ ਬੇਸ਼ੱਕ ਚੁਆਈ ਕਰ ਲਿਓ, ਦੋ ਟਾਈਮ ਕਰ ਲਿਓ, ਤਿੰਨ ਟਾਈਮ ਕਰ ਲਿਓ, ਦੂਰੋਂ ਨੇੜਿਓਂ ਪਹੁੰਚ ਕੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ। ਤੇ ਥਣ ਦੀ ਬਹੁਤ ਵਧੀਆ, ਠੀਕ ਆ ਜੀ, ਥਣ ਥੁਣ ਚੰਗਾ ਆ ਵੇਖ ਲਓ। ਤੇ ਚੁਆਈ ਵੀਰ ਜੀ ਬਿਲਕੁਲ ਇੱਕ ਨੰਬਰ ਲੱਗੀ ਹੈ ਨਾ?
ਬਿਲਕੁਲ ਚਵਾਈ ਇੱਕ ਨੰਬਰ, ਮੋਟੀ ਧਾਰ ਜੀ, ਪੋਲੇ ਪੋਲਾ ਚਵਾ ਬਿਲਕੁਲ।
ਠੀਕ ਹੈ ਜੀ,
ਹਾਂਜੀ। ਬਾਕੀ ਸੀਲ ਠੰਡੀ, ਮੈਂ ਕਿਹਾ ਆਹ ਵੇਖੋ ਜੀ, ਸੀਲ ਠੰਡੀ ਪੂਰੀ ਭਾਜੀ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਪਰਵਾਹ ਨਹੀਂ ਜੀ, ਕੋਈ ਭਾਵੇਂ ਛੋਟਾ ਬੱਚਾ ਚੋਲੇ ਜੀ।
ਬਿਲਕੁਲ। ਜਰਸੀ ਵੀਰ ਜੀ ਮੋਸਟਲੀ ਜ਼ਿਆਦਾਤਰ ਬਿਲਕੁਲ ਠੰਡੀਆਂ ਹੁੰਦੀਆਂ ਨੇ ਤੇ ਬਾਕੀ ਕਈ ਚਲੋ ਵਿੱਚ ਕ੍ਰੋਸ ਵਿੱਚ ਆ ਜਾਂਦੀਆਂ ਨੇ, ਪਰ ਇਹ ਜਿਹੜੀ ਪਿਓਰਿਟੀ ਆ, ਪਿਓਰਿਟੀ ਦੀ ਨਿਸ਼ਾਨੀ ਆ, ਪਸ਼ੂ ਬਿਲਕੁਲ ਠੰਡਾ ਹੁੰਦਾ ਜੀ।
ਹੁੰਦੀਆਂ ਠੰਡੀਆਂ ਜੀ। ਹਾਂਜੀ ਹਾਂਜੀ।
ਬਿਲਕੁਲ ਜਿਹੜੀ ਦੋਸਤੋ ਛੋਟਾ ਜਿਹਾ ਕੰਨ ਆ ਤੇ ਬਿਲਕੁਲ ਮੱਥਾ ਬਿਲਕੁਲ ਵੇਖੋਗੇ ਬੋਦੀ ਵਾਲਾ ਮੱਥਾ ਹੈ। ਤੇ ਆਹ ਆਰਡਰ ਦੀ ਹਵਾਨੇ ਦੀ ਕੁਆਲਿਟੀ ਵੇਖ ਕੇ ਜ਼ਰੂਰ ਚੈੱਕ ਕਰੋ ਜੀ। ਬਿਲਕੁਲ ਪੱਧਰ ਲੇਵਾ ਦੋਸਤੋ ਤੇ ਹਵਾਨਾ ਵੀ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਸੋਹਣਾ ਹਵਾਨਾ, ਦਿੱਖ ਚੰਗੀ ਆ ਵੈੜ ਦੀ। ਤੇ ਮਗਰ ਵੱਛੀ ਤਕਰੀਬਨ ਹੁਣ ਬਾਰਾਂ ਲੀਟਰ ਜਿਹੜਾ ਦੋਸਤੋ ਮਿਲਕਿੰਗ ਕਰਾ ਰਹੀ ਆ। ਤੁਸੀਂ ਆਪਣੀ ਤਸੱਲੀ ਦੇ ਲਈ ਦੋ ਟਾਈਮ ਦੀ, ਤਿੰਨ ਟਾਈਮ ਦੀ ਚੁਆਈ ਜਿਹੜੀ ਆ ਉਹ ਜ਼ਰੂਰ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਆਹ ਕਰੋ ਚੈੱਕ ਜੀ। ਅੱਛਾ ਸ਼ਮਸ਼ੇਰ ਵੀਰੇ, ਇੱਕ ਮੁੱਲ ਵੀਰੇ ਡਿਮਾਂਡ ਕਿੰਨੀ ਕੀਤੀ ਜਾਂਦੀ ਫਿਰ?
ਮੁੱਲ ਭਾਜੀ ਬਤਾਲੀ ਹਜ਼ਾਰ ਰੁਪਏ ਕਰਦੇ ਜੀ।
ਆ ਬਤਾਲੀ ਹਜ਼ਾਰ ਆ।
ਹਾਂਜੀ
ਕੋਈ ਵੀਰ ਮੌਕੇ ਤੇ ਜਦੋਂ ਆਊਗਾ ਤਾਂ ਮਾਨਤਾਨ ਖੁੱਲ੍ਹ ਕੇ ਜਿੰਨਾ ਹੋ ਸਕਦਾ ਜ਼ਰੂਰ ਕਰ ਦਿਓ ਜੀ।
ਹਾਂਜੀ, ਫੁੱਲ ਮਾਨਤਾਨ ਕੀਤਾ ਜਾਊਗਾ ਜੀ ਭਾਜੀ। ਹਾਂਜੀ।
ਤੇ ਬਾਕੀ ਚਵਾਈ ਚੁਈ ਇੱਕ ਨੰਬਰ ਹੈ ਜੀ।
ਚਵਾਈ ਇੱਕ ਨੰਬਰ ਭਾਜੀ, ਚਵਾਈ ਮੋਟੀ ਧਾਰ ਜੇ, ਪੂਰਾ ਫੁੱਲ ਪਸਮਾ, ਬਿਲਕੁਲ ਪੋਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ ਵਹਿੜ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੀ ਆ। ਠੀਕ ਹੈ ਜੀ। ਤੇ ਚੁਆਈ ਤੁਸੀਂ ਕਰਕੇ ਕਿਸੇ ਭੈਣ ਨੇ ਬੜੇ ਆਰਾਮ ਨਾਲ ਚੁਆਈ ਕਰ ਸਕਦੇ, ਕਿਉਂਕਿ ਜਰਸੀ ਵਹਿੜਾਂ ਜਿਹੜੀਆਂ ਨਾਰਮਲ ਬੱਚਾ ਵੀ ਵੀਰਾਂ ਦਾ ਵੀ ਕਰ ਸਕਦਾ ਤੇ ਲੇਡੀਜ਼ ਕੋਈ ਵੀ ਚੁਆਈ ਕਰ ਸਕਦੀ ਹੈ।
ਬੱਚਾ ਕਰ ਸਕਦਾ ਜੀ ਛੋਟਾ,
ਜੇਕਰ ਤੁਸੀਂ ਦੋਸਤੋ ਮੋਸਟਲੀ ਕੀ ਹੁੰਦਾ ਵੀ ਘਰੇ ਭੈਣਾਂ ਨੇ ਵੀ ਕਈ ਵਾਰ ਚੁਆਈ ਕਰਨੀ ਹੁੰਦੀ ਆ ਤੇ ਚੁਆਈ ਸੋਹਣੀ ਆ, ਕਿਸੇ ਤਰ੍ਹਾਂ ਦੇ ਕੋਈ ਰੱਸੀ ਬੰਗਾ ਪਾਉਣ ਦੀ ਵੀ ਲੋੜ ਨਹੀਂ ਗੀ।
ਲੋੜ ਹੀ ਨਹੀਂ।
ਠੀਕ ਹੈ ਜੀ, ਠੀਕ ਆ।
ਹਾਂਜੀ
ਮਗਰ ਵੱਛੀ ਹੈ ਦੋਸਤੋ ਤੇ ਜ਼ਰੂਰ ਤੁਸੀਂ ਖਰੀਦ ਸਕਦੇ ਹੋ।
ਹਾਂਜੀ।
ਬਿਆਲੀ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ। ਠੀਕ ਆ, ਬੈੜ ਬਹੁਤ ਚੰਗੀ ਆ। ਬਾਕੀ ਤੁਸੀਂ ਤਸੱਲੀ ਆਪਦੀ ਆਪਣਾ ਹੱਕ ਸਮਝ ਕੇ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ।
ਇਸ ਤੋਂ ਬਾਅਦ ਇੱਕ ਝੋਟੀ ਆ ਵੀਰ ਦੇ ਕੋਲ, ਇੱਕ ਕੱਟੀ ਦਿਖਾਵਾਂਗੇ ਬਾਅਦ ਵਿੱਚ ਤੁਹਾਨੂੰ ਤੀਜੇ ਕੇ ਨੰਬਰ ਤੇ। ਉਸ ਤੋਂ ਪਹਿਲਾਂ ਇੱਕ ਝੋਟੀ ਆ, ਝੋਟੀ ਦੀ ਪੂਰੀ ਇਨਫੋਰਮੇਸ਼ਨ ਲੈਂਦੇ ਆਪਾਂ। ਤੇ ਵੀਰ ਇੱਕ ਕਿੰਨੇ ਕੁ ਸਮੇਂ ਦੀ ਹੋ ਗਈ, ਉਮਰ ਕਿੰਨੀ ਇਸ ਝੋਟੀ ਦੀ ਭਲਾ?
ਇਹਦੀ ਉਮਰ ਭਾਜੀ ਦੋ ਸਾਲ ਤੋਂ ਪਲੱਸ ਹੋਊਗੀ, ਸਵਾ ਕੁ ਦੋ ਸਾਲ ਦੇ ਆਸ-ਪਾਸ ਹੋਣੀ ਜੀ।
ਸਵਾ ਕੁ ਦੋ ਸਾਲ ਹੈ ਜੀ।
ਹਾਂਜੀ।
ਠੀਕ ਆ
ਤੇ ਇਹਦੀ ਮਾਂ ਸਾਡੇ ਕੋਲ ਹੁਣ ਵੀ ਹੈ ਜੀ, ਗੱਭਣ ਆ ਹੁਣ ਤੇ ਸੱਤਵੇਂ ਮਹੀਨੇ ਚੋਂ ਗੱਭਣ ਜਾ ਰਹੀ ਹੈ।
ਜੀ। ਇਸ ਦੀ ਮਦਰ ਜੀ।
ਹਾਂਜੀ। ਤੇ ਹੁਣ ਉਹਨੂੰ ਅਸੀਂ ਆਪ ਡਰਾਈ ਕੀਤਾ ਵਾ, ਹਾਲੇ ਵੀ ਦੋ ਤੋਂ ਢਾਈ ਕਿਲੋ ਇੱਕ ਟਾਈਮ ਦਾ ਦੁੱਧ ਉਹਦੇ ਥੱਲੇ।
ਠੀਕ ਆ, ਦੋ ਤੋਂ ਦੇ ਥੱਲੇ ਆ।
ਹਾਂਜੀ, ਤੇ ਆਪ ਡਰਾਈ ਕਰ ਰਹੇ ਹੁਣ ਉਹਨੂੰ, ਸੱਤਵਾਂ ਮਹੀਨਾ ਨੂੰ ਪੂਰਾ ਹੋ ਚੁੱਕਿਆ।
ਠੀਕ ਆ, ਠੀਕ ਆ,
ਇਹ ਇਹ ਹੈਗੀ ਆ ਭਾਜੀ ਪਿਛਲੇ ਉਹਦੇ ਪਹਿਲੇ ਸੂਏ ਦੀ।
ਠੀਕ ਹੈ ਜੀ।
ਹਾਂਜੀ
ਹੁਣ ਦੂਜਾ ਸੂਆ ਚੱਲ ਰਿਹਾ ਹੁੰਦਾ ਜੀ।
ਹਾਂਜੀ ਹਾਂਜੀ ਉਹ ਤੀਸਰੇ ਸੂਏ ਸੂਣਾ ਜੀ।
ਠੀਕ ਆ, ਤੇ ਇਹ ਪਹਿਲੇ ਸੂਏ ਦੀ ਆ ਝੋਟੀ ਦੋਸਤੋ, ਬਹੁਤ ਵਧੀਆ।
ਹਾਂਜੀ ਹਾਂਜੀ।
ਠੀਕ ਹੈ ਜੀ, ਪੌਣੇ ਕੁ ਦੋ ਸਾਲ ਦੀ ਵੀਰਾਂ ਦਾ ਵੀ ਦੋ ਤੋਂ ਸਵਾ ਦੋ ਸਾਲ ਆ, ਦੋ ਤੋਂ ਜਿਹੜੀ ਸਵਾ ਕੁ ਦੋ ਸਾਲ ਜਿਹੜੀ ਦੋਸਤੋ ਉਮਰ ਆ, ਤੇ ਬਿਲਕੁਲ ਕੁੰਡੀ ਆ, ਸਿੰਗਾਂ ਸੁੰਗਾਂ ਦੀ ਬਣਤਰ ਵੇਖੋਗੇ ਤਾਂ ਬਹੁਤ ਪਿਆਰੀ ਆ।
ਨਹੀਂ, ਸਵਾ ਕੁ ਦੋ ਸਾਲ। ਹਾਂਜੀ
ਠੀਕ ਆ, ਤੇ ਬਾਕੀ ਜਿਵੇਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਨੀਲੀ ਰਾਵੀ ਤੇ ਜਾਂ ਤਾਂ ਬੁੱਲ ਦੀ ਕ੍ਰੋਸਿੰਗ ਤੁਸੀਂ ਕਰਵਾਈ ਸੀ ਤਾਂ ਕਰਕੇ ਅੱਖ ਉੱਖ ਹਨਾ ਬਿੱਲੀ ਲੱਗੀ।
ਹਾਂਜੀ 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 ਭਾਜੀ, ਬੁੱਲ ਹੀ ਜਿਹੜਾ ਉਹ ਸਾਡੇ ਇੱਥੇ ਨੀਲੀ ਰਾਵੀ ਦਾ ਸੀ, ਸਾਡੇ ਕੋਲੋਂ ਪਹਿਲਾ ਬੁੱਲ ਸੀ ਜਿਹੜਾ। ਹੁਣ ਸਾਡੇ ਕੋਲ ਬੁੱਲ ਹੈਗਾ ਜੀ ਮੋਹਰਾ ਦਾ।
ਠੀਕ ਆ, ਹੁਣ ਮੋਰਾ ਦਾ ਜੀ।
ਹਾਂਜੀ ਹਾਂਜੀ।
ਠੀਕ ਆ,
ਹੁਣ ਇਹ ਜਿਹੜੀ ਕ੍ਰੋਸਿੰਗ ਇਹਦੀ ਹੋਈ ਹੈ ਜੀ ਵੀਹ ਦਸੰਬਰ ਵਾਲੇ ਦਿਨ, ਉਹ ਸਾਡੇ ਆਪ ਦੇ ਬੁੱਲ ਮੋਹਰਾ ਤੋਂ ਹੋਈ ਹੈ ਜੀ, ਕ੍ਰੋਸ ਹੋਈ ਹੈ ਵੀਹ ਦਸੰਬਰ ਨੂੰ।
ਹਾਂਜੀ। ਅੱਛਾ, ਕ੍ਰੋਸ ਹੋਈ ਹੈ ਝੋਟੀ। ਠੀਕ ਆ, ਵੀਹ ਦਸੰਬਰ ਜਿਹੜਾ ਤੁਸੀਂ ਦੋਸਤੋ ਨੋਟ ਕਰ ਸਕਦੇ ਜੇ, ਪਰ ਅੱਜ ਜੇਕਰ ਆਪਾਂ ਕਾਊਂਟ ਕਰੀਏ ਵੀਹ ਦਸੰਬਰ ਤੇ ਵੀਹ ਜਨਵਰੀ ਤੇ ਵੀਹ ਫਰਵਰੀ ਨੂੰ ਜਿਹੜੇ ਦੋ ਮੰਥ ਪੂਰੇ ਹੋਣੇ ਆ। ਠੀਕ ਆ ਜੀ। ਤੇ ਬਾਕੀ ਵੀਰ ਸ਼ੋਰਿਟੀ ਤਾਂ ਚਲੋ ਆਪਾਂ ਨਹੀਂ ਦੇ ਸਕਦੇ, ਇੱਕ ਵੈਸੇ ਕਹਿ ਸਕਦੇ ਫਿਫਟੀ ਫਿਫਟੀ ਪਰਸੈਂਟ ਚਾਂਸ ਆ।
ਬਿਲਕੁਲ ਜੀ। ਨਹੀਂ, ਆਲਮੋਸਟ ਭਾਜੀ ਚਾਂਸ ਹੈਗੇ ਹੀ ਆ ਬੁੱਲ ਦੀ ਕ੍ਰੋਸਿੰਗ ਦਾ, ਤੁਹਾਨੂੰ ਪਤਾ ਵੀ ਛੇਤੀ ਕੀਤਿਆਂ ਫਿਰਦੀਆਂ ਨਹੀਂ ਜੀ ਉਹ ਦੁਬਾਰਾ।
ਬਿਲਕੁਲ ਨਹੀਂ ਫਿਰਦੀਆਂ, ਬਿਲਕੁਲ ਬਿਲਕੁਲ ਜੀ। ਬਾਕੀ ਕੋਈ ਵੀਰ ਵੀ ਆਪਦੀ ਸਮਝ ਨਾਲ ਲੈ ਜੇ।
ਬਿਲਕੁਲ ਜੀ।
ਤੇ ਇੱਕ ਸ਼ਮਸ਼ੇਰ ਵੀਰ ਜੀ, ਇਹਦਾ ਜਿਹੜਾ ਮੁੱਲ ਵੀ ਕੀ ਡਿਮਾਂਡ ਕਿੰਨੀ ਹੈ, ਲੈ ਦੇ ਕੀ ਹੈ?
ਇਹਦਾ ਭਾਜੀ ਮੁੱਲ ਕਰਦੇ ਬੱਤੀ ਹਜ਼ਾਰ ਰੁਪਏ ਭਾਜੀ।
ਬੱਤੀ ਹਜ਼ਾਰ ਜੀ।
ਹਾਂਜੀ।
ਠੀਕ ਆ
ਬਾਕੀ ਜਿਹੜਾ ਵੀਰ ਭਰਾ ਆਊਗਾ ਮੌਕੇ ਤੇ ਮਾਨਤਾਨ ਫੁੱਲ ਕੀਤਾ ਜਾਊਗਾ ਜੀ।
ਜੀ, ਬੱਤੀ ਹਜ਼ਾਰ ਦੋਸਤੋ ਇਸ ਝੋਟੀ ਦੀ ਵੀਰ ਨੇ ਡਿਮਾਂਡ ਕੀਤੀ ਆ। ਠੀਕ ਆ, ਤੇ ਸੀਲ ਸਲੱਗ ਪੂਰੀ ਆ ਝੋਟੀ ਦੇ, ਬਿਲਕੁਲ ਥਾਂ ਜਿਹੜੇ ਨਾ ਦੋਸਤੋ ਚਾਰ ਥਣ ਨੇ।
ਸੀਲ ਸਾਲ ਪੂਰੀ ਭਾਜੀ।
ਠੀਕ ਆ, ਤੇ ਨਾਰਮਲੀ ਤੁਸੀਂ ਵੇਖੋਗੇ ਤੇ ਪਿੱਠ ਪੁੱਠੇ ਤੋਂ ਵੀ ਆਹ ਵੇਖੋ ਜੀ। ਠੀਕ ਆ, ਆਹ ਕਰੋ ਚੈੱਕ। ਠੀਕ ਆ ਜੀ, ਆਹ ਦੇਖੋ ਜੀ। ਠੀਕ ਆ, ਚਾਰ ਥਾਣਾ ਦੋਸਤੋ, ਝੋਲੀ ਝਾਲੀ ਵੀ ਚੰਗੀ ਆ, ਤੇ ਪਿੱਠ ਪੁੱਠੇ ਤੋਂ ਤੁਸੀਂ ਵੇਖੋ ਬਿਲਕੁਲ ਰਾਜੀ ਝੋਟੀ ਆ। ਠੀਕ ਆ ਜੀ, ਕਿਸੇ ਪਾਸੇ ਵੀ ਖੁੰਝ ਜਿਹੜੀ ਖੁੰਝੀ ਨਹੀਂ ਹੈਗੀ। ਤੇ ਜੇਕਰ ਦੋਸਤੋ ਨਿਕਲ ਆਉਂਦੀ ਹੈ ਤਾਂ ਬੜੀ ਸੋਹਣੀ ਵਧੀਆ ਚੰਗੀ ਕਿਸਮਤ ਆ, ਅੱਗੇ ਕਿਸੇ ਦਾ ਲੱਕ ਆ ਜਿਹੜਾ ਵੀਰ ਲੈ ਕੇ ਜਾਊਗਾ। ਖਾਸ ਤੌਰ ਤੇ ਜੇ ਨਿਕਲ ਆਉਂਦੀ ਹੈ ਦੋਸਤੋ, ਪੋਜ਼ੀਟਿਵ ਪ੍ਰੈਗਨੈਂਟ ਨਿਕਲ ਆਉਂਦੀ ਹੈ ਤੇ ਬਹੁਤ ਬਹੁਤ ਵਧੀਆ ਚੰਗੀ ਕਿਸਮਤ ਆ। ਬੇ ਬੇਸ਼ੱਕ ਜਿਹੜਾ ਤੁਸੀਂ ਹੁਣ ਮੌਕੇ 'ਤੇ ਆਓਗੇ, ਬੇਸ਼ੱਕ ਖਾਲੀ ਸਮਝ ਕੇ ਲੈ ਜਾਓ, ਚਾਹੇ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਵੀਰ ਨੇ ਬਿਲਕੁਲ ਨੋਟ ਕੀਤਾ ਹੈਗਾ। ਵੀਹ ਦਸੰਬਰ ਦੀ ਜਿਹੜੀ ਆ ਬਣੀ ਆ, ਠੀਕ ਹੈ ਜੀ, ਘਰ ਘਰ ਦੇ ਮਾਲੀ ਦੀ ਬਣੀ ਆ, ਮੋਹਰਾ ਦਾ ਮਾਲੀ ਆ ਘਰੇ ਵੀਰ ਉਹਨਾਂ ਦੇ ਡੇਅਰੀ ਤੇ, ਤੇ ਮਾਲੀ ਉਸੇ ਤੋਂ ਬਣੀ ਆ ਵੀਹ ਦੀ। ਅੱਜ ਦੋ ਮੰਥ ਬਿਲਕੁਲ ਕੰਪਲੀਟ ਆ।
ਉਹ ਵੀ ਭਾਜੀ ਜਿਹੜਾ ਮਾਲੀ ਹੈ ਸਾਡੇ ਕੋਲ, ਉਹ ਵੀ ਸਾਡੇ ਘਰ ਦਾ ਆਪ ਦਾ ਹੀ ਆ, ਐਚ ਐਲ ਡੀ ਦੇ ਸੀਮਨ ਦਾ ਵੀ, ਹਿਸਾਰ ਯੂਨੀਵਰਸਿਟੀ ਦੇ ਵਿੱਚ।
ਹਾਂਜੀ, ਉਹ ਵੀ ਐਚ ਐਲ ਡੀ। ਠੀਕ ਹੈ ਜੀ, ਵਧੀਆ ਬਿਲਕੁਲ ਜੀ।
ਹਾਂਜੀ, ਮਾਲੀ ਦੀ ਮਾਂ ਥੱਲੇ ਦੁੱਧ ਦਾ ਹੈਗਾ ਸੀ ਭਾਜੀ ਉੱਨੀ ਲੀਟਰ।
ਤੇ ਜੀ ਅੱਛਾ ਵੀਰ, ਹੁਣ ਇਹਦੀ ਮਦਰ ਦਾ ਕਿੰਨਾ ਕੁ ਦੁੱਧ ਆ ਵੈਸੇ?
ਹਾਂਜੀ, ਤੇ ਇਹਦੀ ਮਦਰ ਦਾ ਭਾਜੀ ਦੁੱਧ ਦਿੰਦੀ ਜੇ ਸੋਲਾਂ ਲੀਟਰ,
ਹਾਂ, ਮਤਲਬ ਕਿ ਬਿਲਕੁਲ ਪੀਕ ਤੇ ਗੱਲ ਕਰ ਸੋਲਾਂ ਲੀਟਰ ਆ ਜੀ।
ਪੀਕ ਪੀਕ ਲੈਵਲ ਉਹਦਾ ਸੋਲਾਂ ਲੀਟਰ ਦਾ ਜੇ ਭਾਜੀ।
ਤੇ ਇਸ ਟਾਈਮ ਤਾਂ ਹੁਣ ਫਿਰ ਥੋੜ੍ਹਾ ਜਿਹਾ ਉਹ ਡਰਾਈ ਆ
ਉਹ ਡਰਾਈ ਆਪ ਕਰ ਰਹੇ ਭਾਜੀ ਹੁਣ ਹੁਣ ਵੀ ਇਸ ਟਾਈਮ ਵੀ ਉਹਦਾ ਢਾਈ ਲੀਟਰ ਦੁੱਧ ਆ ਉਹਦੇ ਥੱਲੇ ਇੱਕ ਟਾਈਮ ਦਾ, ਤੇ ਦੋਨੋਂ ਟਾਈਮ ਆਪ ਆਵਾਜ਼ ਮਾਰ ਕੇ ਮਿਲਦੀ।
ਜੀ। ਜੀ ਜੀ ਠੀਕ ਆ। ਝੋਟੀ ਚੰਗੀ ਆ ਦੋਸਤੋ, ਬੇਸ਼ੱਕ ਕਿਸੇ ਵੀਰ ਨੇ ਅੱਜ ਲੈ ਕੇ ਜਾਣੀ ਆ। ਰੇਟ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਕਿੰਨੇ ਦੀ ਲਾਸਟ ਲੈ ਦੇ ਆ। ਕੱਦ ਕਾਠੀ ਪੂਰਾ ਝੋਟੀ ਦਾ, ਸਾਂਭ ਲੂਗਾ ਜਿਹੜਾ ਵੀਰ ਅੱਗੇ ਕੋਈ ਦੋ ਚਾਰ ਮਹੀਨੇ ਪੰਜ ਮਹੀਨੇ ਹੋਰ। ਤੇ ਝੋਟੀ ਦੋਸਤੋ ਪੂਰੀ ਸੇਵਾ ਦੇ ਵਿੱਚ ਆ, ਜੇਕਰ ਗੱਭਣ ਠਹਿਰ ਜਾਂਦੀ ਆ ਤਾਂ ਮੈਂ ਨਾ ਵੀ ਬਹੁਤ ਵਧੀਆ ਚੰਗੀ ਗੱਲ ਆ। ਤੇ ਵੀਰ ਇੱਕ ਇਹਦਾ ਮੁੱਲ ਜ਼ਰੂਰ ਦੱਸ ਦਈਏ ਵੀ ਕਿੰਨੇ ਕੁ ਤੱਕ ਲੈ ਦੇ ਕਰਨਾ।
ਲਿਆ ਤੇ ਭਾਜੀ ਮੁੱਲ ਤੇ ਕਰਦੇ ਆਪਾਂ ਬੱਤੀ ਹਜ਼ਾਰ ਜੀ, ਬਾਕੀ ਜਿਹੜਾ ਵੀਰ ਭਰਾ ਆਪਣਾ ਆਊਗਾ ਜੀ ਫੁੱਲ ਮਾਨਤਾਨ ਉਹਦਾ ਕੀਤਾ ਜਾਊਗਾ ਜੀ।
ਹਾਂਜੀ ਠੀਕ ਹੈ, ਬੱਤੀ ਹਜ਼ਾਰ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ।
ਹਾਂਜੀ,
ਝੋਟੀਆਂ ਜਿਹੜੀਆਂ ਲੱਭਦੀਆਂ ਨੇਗੀਆਂ, ਜੇਕਰ ਦੋਸਤੋ ਚੈੱਕ ਪਾਸ ਦੇ ਵਿੱਚ ਆ ਜਾਣ ਤੇ ਇਹੋ ਝੋਟੀ ਦੀ ਕੀਮਤ ਆ ਪਚਵੰਜਾ ਹਜ਼ਾਰ ਆ। ਜੇਕਰ ਕੋਈ ਮਹੀਨਾ ਖੰਡ ਰਹਿ ਜੇ ਵੀਰ ਦੇ ਕੋਲ ਤੇ ਗੱਭਣ ਚੈੱਕ ਪਾਸ ਨਿਕਲ ਆਉਂਦੀ ਆ ਤੇ ਦੋਸਤੋ ਭਾਵੇਂ ਪੰਜਾਹ ਦੀ ਝੋਟੀ ਆਪਾਂ ਹੱਥੀਂ ਫੜਾ ਦਈਏ, ਹਨਾ, ਇਹ ਗੱਲਬਾਤ ਹੋ ਜਾਂਦੀ ਆ। ਚਾਹੇ ਚਾਲੀ ਪੰਤਾਲੀ ਤੱਕ ਵੀ ਨੋਰਮਲ ਰੇਟ ਹੁੰਦੇ ਆ। ਬਾਕੀ ਬੱਤੀ ਹਜ਼ਾਰ ਅੱਜ ਦਾ ਮੁੱਲ ਆ, ਠੀਕ ਆ ਜੀ। ਬੱਤੀ ਹਜ਼ਾਰ ਦੇ ਵਿੱਚੋਂ ਜਿਹੜਾ ਮਾਨਤਾਨ ਆ ਉਹ ਤੁਸੀਂ ਘਰ ਵਿਜ਼ਿਟ ਜਦੋਂ ਕਰੋਗੇ, ਲੈਣ ਦੇਣ ਦੇ ਬਾਰੇ ਗੱਲਬਾਤ ਕਰੋਗੇ, ਉਦੋਂ ਜਿਹੜਾ ਮਾਨਤਾਨ ਵਿੱਚੋਂ ਗੁੰਜਾਇਸ਼ ਹੋ ਜੂਗੀ, ਠੀਕ ਆ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਆ ਕੱਟੀ ਆ ਜਾਂਦੀ ਆ। ਉਮਰ ਵੀ ਤਕਰੀਬਨ ਪੁੱਛ ਲੈਣੇ ਵੀਰ ਤੋਂ, ਹੈ ਚੰਗੇ ਖਾਨਦਾਨ ਦੇ ਵਿੱਚੋਂ, ਚੰਗੇ ਸੀਮਨ ਦੀ ਕੱਟੀ ਆ। ਮਦਰ ਵਾਲੇ ਪੱਖ ਤੋਂ ਵੇਖਾਂਗੇ ਤਾਂ ਵੀ ਮੈਨੂੰ ਲੱਗਦਾ ਵੀ ਬਹੁਤ ਖੂਬਸੂਰਤ ਆ। ਕਈ ਵਾਰ ਕੀ ਹੁੰਦਾ, ਮੱਝਾਂ ਸੋਲਾਂ ਸਤਾਰਾਂ ਲੀਟਰ ਵਾਲੀਆਂ ਕਹਿ ਦੇਣੀਆਂ, ਬਾਅਦ ਵਿੱਚ ਓਨਰ ਵੱਲੋਂ ਕਹਿ ਦਿੱਤਾ ਜਾਂਦਾ ਵੀ ਉਹ ਸੇਲ ਕਰਤੀ ਆ। ਪਰ ਇੱਥੇ ਤੁਹਾਨੂੰ ਟੋਟਲੀ ਜਿਹੜੀ ਮੱਝ ਕਹਿ ਦਿੱਤੀ ਆ ਉਹ ਮਦਰ ਹੋਈ, ਤੇ ਦੋਸਤੋ ਉਹ ਮਦਰ ਵੀ ਜਿਹੜੀ ਉਹਨਾਂ ਦੇ ਕੋਲ ਹੋਵੇਗੀ ਵੀਰ ਉਹਨਾਂ ਦੇ ਡੇਅਰੀ ਦੇ ਉੱਪਰ, ਤੇ ਬਿਲਕੁਲ ਲਾਈਵ ਤੁਸੀਂ ਚਵਾਈ ਦੇਖਣੀ ਚਾਹੁੰਦੇ ਹੋਵੋ, ਉਸ ਤੋਂ ਬਾਅਦ ਖਰੀਦਣ ਦਾ ਵਿਚਾਰ ਬਣਾਉਣਾ, ਉਹ ਬੇਸ਼ੱਕ ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਅੱਛਾ ਵੀਰ ਸ਼ਮਸ਼ੇਰ ਵੀਰੇ, ਇਹ ਇਹ ਜਿਹੜੀ ਕੱਟੀ ਆ ਕਿੰਨੀ ਕੁ ਉਮਰ ਦੀ?
ਇਹਦੀ ਭਾਜੀ ਉਮਰ ਹੋਊਗੀ ਸਤਾਰਾਂ, ਸਾਢੇ ਕੁ ਸਤਾਰਾਂ ਮਹੀਨੇ ਭਾਜੀ।
ਸਾਢੇ ਕੁ ਸਤਾਰਾਂ ਮਹੀਨੇ।
ਹਾਂਜੀ, ਇਹ ਭਾਜੀ ਐਚ ਐਲ ਡੀ ਦੇ ਸੀਮਨ ਦੀ ਆ, ਸਟਰਾ ਆਪਣੇ ਕੋਲ ਆ ਇਹਦਾ ਭਾਜੀ।
ਤੇ ਆਪ ਕਿਹੜੇ ਸੀਮਨ ਦੀ ਵੀਰੇ? ਬਿਲਕੁਲ
ਆਹ ਦੇਖੋ ਤੁਹਾਡੇ ਸਾਹਮਣੇ ਆ ਜੀ, ਇਹ ਕਾਫੀ ਪੁਰਾਣਾ ਹੋਣ ਕਰਕੇ ਲਾਈਟ ਜਿਹਾ ਹੋ ਗਿਆ ਥੋੜਾ, ਬਾਕੀ ਸਾਰਾ ਕੁਝ ਜੇ ਇਹਦੇ ਵਿੱਚ।
ਬਿਲਕੁਲ ਬਿਲਕੁਲ ਆਪਾਂ ਦਿਖਾ ਦਿੰਦੇ ਜੀ। ਐਚ ਐਲ ਡੀ ਬੀ ਦੇ ਜਿਹੜੇ ਦੋਸਤੋ ਸੀਮਨ ਦੀ ਹਿਸਾਰ ਯੂਨੀਵਰਸਿਟੀ ਵਾਲਿਆਂ ਦੀ, ਠੀਕ ਆ ਜੀ। ਇਕਤਾਲੀ ਜ਼ੀਰੋ ਅੱਠ ਜਿਹੜੀ ਆ ਮਿਲਕ ਇਲਡ ਹੈਗੀ ਆ ਦੀ ਅਰਲੀ ਦੀ। ਤੇ ਬਾਕੀ ਜਿਹੜਾ ਦੋਸਤੋ ਤੁਸੀਂ ਵੀਰ ਦੇ ਕੋਲ ਸਟਰਾ ਅਵੇਲੇਬਲ ਹੈਗਾ ਇੱਕ ਸਾਲ ਤੋਂ ਜਿੰਨੇ ਸਾਲ, ਮੈਨੂੰ ਤਾਂ ਵੀ ਸਤਾਰਾਂ ਕੁ ਸਾਲ ਦੀ ਉਮਰ ਆ, ਸਤਾਰਾਂ ਕੁ ਮਹੀਨਿਆਂ ਦੀ ਸੋਰੀ ਉਮਰ ਆ, ਤੇ ਉਦੋਂ ਤੋਂ ਵੀਰ ਉਹਨਾਂ ਨੇ ਜਿਹੜਾ ਸਟਰਾ ਬਿਲਕੁਲ ਆਪਦੇ ਕੋਲ ਸੰਭਾਲ ਕੇ ਰੱਖਿਆ।
ਸਤਾਰਾਂ ਮਹੀਨਿਆਂ ਦੀ।
ਤੁਸੀਂ ਬੇਸ਼ੱਕ ਕਿਸੇ ਵੀ ਤਰ੍ਹਾਂ ਕੋਈ ਨਰਕ ਪਰਖ ਕਰਨੀ ਹੋਵੇ ਤੁਸੀਂ ਬੜੇ ਆਰਾਮ ਨਾਲ ਕਰ ਸਕਦੇ ਹੋ।
ਇੱਕ ਭਾਜੀ ਸਭ ਤੋਂ ਵੱਡੀ ਖਾਸੀਅਤ ਇਹ ਜੀ, ਇਹਨੂੰ ਬਰੂਸੀਲੋਸਿਸ ਦੀ ਵੈਕਸੀਨ ਵੀ ਲੱਗੀ ਹੋਈ ਜੇ, ਕੱਟੀ ਨੂੰ ਅੱਖਾਂ 'ਚ ਟੈਗ ਪਿਆ ਜੀ।
ਹਾਂਜੀ ਠੀਕ ਹੈ ਜੀ। ਸੋ ਦੋਸਤੋ ਬਿਲਕੁਲ ਜਿਹੜੀ ਬਿਮਾਰੀ ਤੋਂ ਇਹ ਵੈਕਸੀਨੇਸ਼ਨ ਹੁੰਦੀ ਆ ਉਹ ਕੰਪਲੀਟਡ ਆ, ਠੀਕ ਹੈ ਜੀ, ਉਹ ਲੱਗੀ ਹੈਗੀ ਆ। ਕੰਨ 'ਚ ਜਿਹੜਾ ਟੈਗ ਆ ਬੇਸ਼ੱਕ ਤੁਸੀਂ ਦੇਖ ਸਕਦੇ ਹੋ ਲੱਗਾ ਹੈਗਾ, ਠੀਕ ਹੈ ਜੀ। ਤੇ ਵੈਕਸੀਨੇਸ਼ਨ ਵੀ ਜਿਹੜੀ ਦੋਸਤੋ ਡਨ ਆ, ਠੀਕ ਆ। ਤੇ ਸਤਾਰਾਂ ਮੰਥ ਦੀ ਜਿਹੜੀ ਏਜ ਆ ਮਦਰ ਦਾ।
ਹਾਂਜੀ।
ਵੀਰੇ ਵੈਸੇ ਮਦਰ ਦਾ ਮਿਲਕ ਕਿੰਨਾ ਦੱਸਿਆ ਸੀਗਾ
ਮਦਰ ਦਾ ਭਾਜੀ ਹੁਣ ਮਦਰ ਦੇ ਮਿਲਕ ਦਿੰਦੀ ਹੈ ਜੀ ਅਠਾਰਾਂ ਉੱਨੀ ਲੀਟਰ ਜੀ।
ਜੀ?
ਹੁਣ ਇਸ ਟਾਈਮ ਉਹ ਮਦਰ ਦੇ ਥੱਲੇ ਸਤਾਰਾਂ ਲੀਟਰ ਦੁੱਧ ਜੀ।
ਹੁਣ ਇਸ ਟਾਈਮ ਸਤਾਰਾਂ ਲੀਟਰ।
ਹਾਂਜੀ।
ਲਓ ਵੀ ਦੋਸਤੋ, ਤਸੱਲੀ ਜ਼ਰੂਰ ਕਰ ਲਿਓ। ਜੇਕਰ ਆਪਾਂ ਚਾਹੁੰਦੇ ਨਾ ਵੀ ਚੰਗੀ ਅੱਗੇ ਬਰੀਡ ਦੀ ਚੰਗੀ ਨਸਲ ਦੀ ਆਪਾਂ ਚੀਜ਼ ਲੈ ਕੇ ਜਾਈਏ ਤੇ ਆਪਣੇ ਘਰ ਵੀ ਸੋਲਾਂ ਸਤਾਰਾਂ ਲੀਟਰ ਵਾਲੀਆਂ ਬੱਚੀਆਂ ਆਉਣ, ਠੀਕ ਹੈ ਜੀ, ਤੁਸੀਂ ਇਹ ਕੱਟੀ ਨੂੰ ਹੱਥ ਪਾ ਸਕਦੇ ਜੇ। ਮਦਰ ਵੀਰ ਹੋਣਾ ਦੇ ਕੋਲ, ਠੀਕ ਹੈ ਜੀ, ਮਦਰ ਵੀਰ ਹੋਣਾ ਦੇ ਕੋਲ ਆ ਸਤਾਰਾਂ ਲੀਟਰ ਵਾਲੀ।
ਸਿੰਘ ਦੇਖੋ ਜੀ ਇਹਦੇ।
ਜੇਕਰ ਤੁਸੀਂ ਕੱਟੀ ਲੈ ਜਾਂਦੇ ਹੋ ਦੋਸਤੋ ਤੇ ਨਾਰਮਲੀ ਸਤਾਰਾਂ ਲੀਟਰ ਵਾਲੀਆਂ ਜਾਂ ਅਠਾਰਾਂ ਲੀਟਰ ਵਾਲੀਆਂ ਬੜੇ ਬੜੇ ਹਜ਼ਾਰ ਰੁਪਈਆ ਖਰਚ ਕਰਕੇ ਵੀ ਜਿਹੜੇ ਦੋਸਤੋ ਕਈ ਵੀਰ ਭਰਾ ਨੇੜੇ ਨਹੀਂ ਲੱਗਣ ਦਿੰਦੇ, ਪਰ ਇੱਥੇ ਆਪਾਂ ਕੀਮਤ ਜਿਹੜੀ ਆ ਬਿਲਕੁਲ ਜੈਨੂਅਨ ਹੋਵੇਗੀ, ਜਾਇਜ਼ ਕੀਮਤ ਤੇ ਵੀਰ ਬਿਲਕੁਲ ਸੇਲ ਕਰਦੇ ਪਏ ਅੱਜ ਦੇ ਸਮੇਂ। ਸਤਾਰਾਂ ਮੰਥ ਦੀ ਜਿਹੜੀ ਬਿਲਕੁਲ ਏਜ ਆ। ਅੱਛਾ ਵੀਰ ਸ਼ਮਸ਼ੇਰ, ਕਿੰਨੀ ਕੁ ਵੀਰ ਡਿਮਾਂਡ ਕੀਤੀ ਇਸ ਕੱਟੀ ਦੀ?
ਇਹਦੇ ਭਾਜੀ ਡਿਮਾਂਡ ਮੁੱਲ ਬਾਈ ਹਜ਼ਾਰ ਕਰਦੇ ਜੀ।
ਬਾਈ ਹਜ਼ਾਰ।
ਹਾਂਜੀ।
ਅੱਛਾ ਠੀਕ ਆ ਜੀ।
ਬਾਕੀ ਕੋਈ ਆਊਗਾ ਸੱਜਣ ਮਿੱਤਰ ਆਪਣਾ ਤੇ ਭੈਣ ਭਰਾ, ਉਹਦੀ ਫੁੱਲ ਮਾਨਤਾਨ ਕੀਤਾ ਜਾਊਗਾ ਜੀ।
ਜੀ ਜ਼ਰੂਰ ਵੀਰ ਜੀ। ਤੇ ਸੋ ਦੋਸਤੋ ਬਿਲਕੁਲ ਨੈਟ ਜਿਹੜਾ ਬਾਈ ਹਜ਼ਾਰ ਵੀਰ ਨੇ ਕਿਹਾ, ਕੋਈ ਫਿਕਸ ਨਹੀਂਗਾ, ਥੋੜ੍ਹਾ ਬਹੁਤਾ ਰਾਇਤ ਜਿੰਨੀ ਵੀ ਹੋਈ ਜ਼ਰੂਰ ਗੁੰਜਾਇਸ਼ ਕੀ ਕੱਢੀ ਜਾਵੇਗੀ। ਬਾਕੀ ਸਿੰਗੀ ਸੁੰਗੀ ਵੇਖੋ ਤੁਸੀਂ, ਬਹੁਤ ਵਧੀਆ ਚੰਗੀ ਬਿਲਕੁਲ ਐਨ ਖੁੱਤੀ 'ਚ ਸਿੰਗ ਆ, ਛੋਟਾ ਜਿਹਾ ਰਿੰਗ ਸਿੰਗ ਆ ਬਿਲਕੁਲ ਦੇਖੋ, ਠੀਕ ਹੈ ਜੀ। ਉਮਰ ਦੇ ਹਿਸਾਬ ਨਾਲ ਦੇਖੀਏ ਤਾਂ ਬਿਲਕੁਲ ਇੱਥੋਂ ਕੁ ਜਿਵੇਂ ਮੋੜਿਆ ਸਿੰਗ ਤੇ ਗੋਲ ਹੀ ਕੀਤਾ ਪਿਆ। ਤੇ ਇਹਨੂੰ ਵੀਰ ਜੀ ਮਾੜਾ ਹਿੱਕ ਕੇ ਦਿਖਾਈਏ ਆਪਾਂ ਇਹਨੂੰ।
ਆਹ ਵੇਖੋ, ਕਰਨ ਦੀ ਲੋੜ ਹੀ ਨਹੀਂ ਭਾਜੀ, ਆਪ ਖਾਊਗੀ।
ਹਾਂਜੀ ਅੱਛਾ ਜੀ ਠੀਕ
ਹਾਂਜੀ, ਆ ਵੇਖੋ ਝੋਲੀ ਵੇਖੋ ਥੱਲੇ ਕੱਟੀ,
ਆ। ਲਓ ਵੀ ਦੋਸਤੋ, ਠੀਕ ਆ, ਕਰੋ ਚੈੱਕ। ਆ ਲਓ ਚਾਰ ਥਾਣਾ ਦੋਸਤੋ ਤੇ ਬਿਲਕੁਲ ਵੱਟ ਵੁੱਟ ਪੂਰੇ ਆ, ਠੀਕ ਆ। ਬਾਕੀ ਦੋਸਤੋ ਬਿਲਕੁਲ ਜੀ ਬਿਲਕੁਲ।
ਕੋਈ ਛਾਂਗ ਨਹੀਂ, ਕੁਛ ਨਹੀਂ ਭਾਜੀ, ਦੋਨਾਂ ਝੋਟੀਆਂ ਦੇ ਨਹੀਂ ਹੈਗੀ।
ਬਾਕੀ ਮਦਰ ਜਿਹੜੀ ਆ ਦੋਸਤੋ ਉਹ ਪ੍ਰੂਫ ਆ ਵੱਡਾ ਵੀਰ ਉਹਨਾਂ ਦੇ ਕੋਲ ਅਵੇਲੇਬਲ ਆ। ਆਓ ਆਪਣੀ ਨਰਕ ਪਰਖ ਕਰੋ ਤਸੱਲੀ ਦੇ ਨਾਲ, ਤੁਸੀਂ ਜਿਹੜੀਆਂ ਕੱਟੀਆਂ ਇਹ ਝੋਟੀਆਂ ਵੀਰ ਦੇ ਕੋਲ ਵਿਕਾਊ ਨੇ, ਇਹ ਖਰੀਦ ਸਕਦੇ ਜੇ। ਇੱਕ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਜਿਹੜੀ ਜਰਸੀ ਦੇ ਵਿੱਚ ਵਹਿੜ ਦਿਖਾਈ ਸੀਗੀ, ਵਹਿੜ ਵੀ ਚੰਗੀ ਆ, ਠੀਕ ਹੈ ਜੀ। ਨਾਰਮਲੀ ਬਿਲਕੁਲ ਤਾਜ਼ੀ ਸੂਈ ਆ, ਪੂਰਾ ਗਰਮੀ ਦੁੱਧ ਪਿਆਉਣਾ, ਠੀਕ ਹੈ ਬਾਈ ਜੀ। ਵਹਿੜਾਂ ਦਾ ਇਹ ਕੰਮ ਹੁੰਦਾ ਵੀ ਸਾਲ ਭਰ ਬਿਲਕੁਲ ਮਿਲਦੀਆਂ ਰਹਿੰਦੀਆਂ ਨੇ।
ਬਿਲਕੁਲ ਜੀ ਬਿਲਕੁਲ ਭਾਜੀ, ਆਪ ਛੱਡਾਂਗੇ ਤੇ ਭੱਜਣੀਆਂ ਜੀ।
ਬਸ ਬਸ। ਤੇ ਇਹ ਤਾਂ ਇੱਕ ਮਤਲਬ ਕਿ ਜਿਵੇਂ ਹੀ
ਹੀਰਾ ਹੀ ਹੈ ਜੀ, ਗਰਮੀ 'ਚ ਗਰਮੀ ਕੇ ਝੱਲਣ ਵਾਲੀ ਨਾ ਕੋਈ ਫੈਟ ਰੇਟ ਬਹੁਤ ਹੈ ਜੀ ਇਹਦਾ, ਪੰਜ ਆ ਰਹੀ ਜੀ ਫੈਟ ਹੁਣ।
ਬਹੁਤ ਆ ਜੀ, ਬਿਲਕੁਲ ਜੀ। ਤੇ ਬਾਕੀ ਵੀਰ ਨੇ ਕਹਿਤਾ ਦੋਸਤੋ ਜਿੱਦਾਂ ਕਿ ਐਚ ਐਫ ਵਹਿੜਾਂ ਆਪਾਂ ਲੈ ਜਾਂਦੇ ਹਾਂ, ਅੱਗੇ ਗਰਮੀ ਦਾ ਸੀਜ਼ਨ ਬਿਲਕੁਲ ਅੱਗੇ ਸਟਾਰਟ ਹੋ ਜਾਣਾ, ਤੇ ਜਰਸੀ ਦੀ ਵਹਿੜ ਤੁਸੀਂ ਲੈ ਜਾਓਗੇ ਤਾਂ ਬਿਲਕੁਲ ਜਿਹੜੇ ਧੁੱਪੇ ਬੰਨ੍ਹ ਦਿਓ, ਛਾਵੇਂ ਬੰਨ੍ਹ ਦਿਓ, ਕਿਸੇ ਤਰ੍ਹਾਂ ਦੀ ਇਹਨੂੰ ਪਰਵਾਹ ਹੀ ਕੋਈ ਨਹੀਂ ਗੀ। ਤੇ ਰੇਟ ਵੀ ਬਿਲਕੁਲ ਜਾਇਜ਼ ਆ, ਬਿਆਲੀ ਹਜ਼ਾਰ ਆ ਜਰਸੀ ਦਾ। ਮਾਨਤਾਨ ਤੁਹਾਡਾ ਮੌਕੇ 'ਤੇ ਦੋਸਤੋ ਹੋ ਜਾਊਗਾ। ਜਿੰਨਾ ਵੀ ਕਰਾਉਣਾ ਹੋਇਆ ਤੁਸੀਂ ਜ਼ਰੂਰ ਕਰਾ ਲਿਓ। ਸੰਪਰਕ ਮੈਂ ਬਾਈ ਸ਼ਮਸ਼ੇਰ ਦੇ ਲਗਾਤਾਰ ਸਕਰੀਨ 'ਤੇ ਨੀਚੇ ਚੱਲਦੇ ਕਰ ਦੇਣੇ ਆ। ਸੋ ਵੀਰ ਇੱਕ ਜਿਹੜੇ ਸੰਪਰਕ ਨੰਬਰ ਨੇ ਇੱਕ ਵਾਰੀ ਫੇਰ ਬੋਲ ਦਈਏ ਜੀ।
ਸੰਪਰਕ ਨੰਬਰ ਭਾਜੀ ਆਪਣਾ ਹੈਗਾ ਜੀ ਛਿਹੱਤਰ ਛੱਬੀ ਚੁਰਾਨਵੇਂ ਬਹੱਤਰ ਗਿਆਰਾਂ ਜੀ, ਤੇ ਇੱਕ WhatsApp number ਹੈਗਾ ਨੜਿਨਵੇਂ ਅਠਾਸੀ ਗਿਆਰਾਂ ਪੱਚੀ ਪੈਂਤੀ।
ਠੀਕ ਹੈ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।